ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਚੰਡੀ ਦੀ ਵਾਰ ਦੀ ਸੰਥਿਆ ਨਾਲ ਨਾਲ ਕਰ ਰਹੇ ਹਾਂ ਤੇ ਨਾਲ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਹੋ ਰਹੀ ਹੈ, ਨਾਲ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਵੀ ਚੱਲ ਰਹੀ ਹੈ। YouTube ਦੀ ਪਲੇਲਿਸਟ ਵਿੱਚ ਸਾਰਾ ਕੁਝ ਤੁਹਾਨੂੰ ਪ੍ਰਾਪਤ ਹੋ ਜਾਏਗਾ। ਸੋ ਆਪਣੇ 30 ਪੌੜੀਆਂ ਹੋ ਗਈਆਂ ਸੀ। ਪੌੜੀ ਢੋਲ ਨਗਾਰੇ ਵਾਏ ਦਲਾ ਮੁਕਾਬਲਾ। ਸੰਗਤ ਜੀ, ਜਿਹੜੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਇੱਥੇ ਵਿਸਰਾਮ ਨੇ ਸਾਰੇ। ਦਲਾ ਮੁਕਾਬਲਾ ਰੋਹ ਰੁਹੇਲੇ ਆਏ ਉੱਤੇ ਰਾਖਸਾਂ ਸਭਨੀ ਤੁਰੇ ਨਚਾਏ ਬਰਸ਼ੇ ਪਕੜ ਕੈ, ਕੇ ਨਹੀਂ ਪੜ੍ਹ ਦੇਣਾ ਕੈ, ਬਹੁਤੇ ਮਾਰ ਗਿਰਾਏ ਅੰਦਰ ਖੇਤ ਦੈ ਤੀਰੀ ਸ਼ਹਿਬਰ ਲਾਏ ਬੁੱਠੀ, ਬੱਬੇ ਔਂਕੜ ਅਦਕ ਠੱਠੀ ਨੂੰ ਬਿਹਾਰੀ ਬੁੱਠੀ। ਦੇਵਤਾ ਭੇਰੀ ਸੰਖ ਵਜਾਏ ਸੰਗਰ ਰਚਿਆ। ਸੰਗਰ ਭਾੜਾ ਪਾਠ ਹੈ, ਟਿੱਪੀ ਲੱਗੀ ਇੱਕ ਅੱਗੇ ਦੀ ਆਵਾਜ਼ ਉਚਾਰਨ ਕਰਨੀ। ਸੰਗਰ ਰਚਿਆ ਤਾਣ ਤਣ ਤੀਰ ਚਲਾਏ ਦੁਰਗਾ ਧਨਖ ਲੈ, ਧਨਖ ਧਨੁਖ ਨਹੀਂ ਕਹਿ ਦੇਣਾ, ਧਨਖ ਲੈ ਜਿੰਨੀ ਦਸਤ ਉਠਾਏ ਰਹੇ ਨਾ ਜੀਵ ਦੇ ਚੰਡ ਅਰ ਮੁੰਡ ਖਪਾਏ ਦੋਨੋਂ ਦੇਵਤਾ ਸੋਂਬਨ ਸੋਮ ਰਸਾਏ ਰਸਾਏ। ਸੰਗਤ ਜੀ, ਪੀਲੇ ਰੰਗ ਦੇ ਸ਼ਬਦ ਤੁਸੀਂ ਦਰਸ਼ਨ ਕਰ ਰਹੇ ਹੋ, ਇੱਥੇ ਵਿਸਰਾਮ ਨੇ ਸਾਰੇ। ਮਾਰੇ ਦੈਤ ਸੁਣ, ਦੇਤ ਨਹੀਂ ਪੜ੍ਹ ਦੇਣਾ, ਦੈਤ ਦਲਾਵਾਂ ਦੇ ਨਾਲ ਦੈਤ ਸੁਣ ਜੋਧੇ ਸਭ ਬੁਲਾਏ ਆਪਣੇ ਮਜਲਸੀ, ਮੱਝ ਲਸੀ, ਮਜਲਸੀ ਨਹੀਂ ਪੜ੍ਹਨਾ, ਮਜਲ ਸੀ ਨਹੀਂ ਪੜ੍ਹਨਾ, ਮਜਲਸੀ, ਇਸ ਤਰ੍ਹਾਂ ਪਾਠ ਉਚਾਰਨ ਕਰਨਾ ਹੈ, ਮਜਲਸੀ। ਜਿੰਨੀ ਦਿਓ ਭਜਾਏ ਇੰਦਰ ਜਿਹਵੇ, ਜਿਹਵੇ ਹਾਹੇ ਦੀ ਆਵਾਜ਼ ਉਚਾਰਨ ਕਰਨੀ ਤੇ ਵਾਵੇ ਨੂੰ ਲਾਂ ਲੱਗੀ ਏ, ਜਿਹਵੇ। ਤੇਈ ਮਾਰ ਗਿਰਾਏ ਪਲ ਵਿੱਚ ਦੇਵਤਾ ਓਨੀ ਦਸਤੀ ਦਸਤ ਵਜਾਏ ਤਿੰਨਾ ਤਿੰਨਾ ਚਿੱਤ ਕਰ। ਹੁਣ ਤਿੰਨਾ ਪਾਠ ਸੰਗਤ ਜੀ ਭਾਰਾ ਹੈ, ਇੱਥੇ ਟਿੱਪੀ ਲੱਗੀ ਏ, ਤਿੰਨਾ ਨਹੀਂ ਕਹਿਣਾ, ਜੇ ਆਪਾਂ ਤਿੰਨਾ ਪੜਾਂਗੇ ਫਿਰ ਜੇ ਟਿੱਪੀ ਉਹ ਕੱਟੀ ਜਾਵੇਗੀ। ਤਿੰਨਾ ਤਿੰਨਾ ਚਿੱਤ ਕਰ। ਫਿਰ ਸਰਣਵਤ ਬੀਜ, ਇਹ ਸਰਣਵਤ ਬੀਜ ਜਿਹੜਾ ਸੰਗਤ ਜੀ ਪਾਠ ਇਕੱਠਾ ਹੀ ਹੈ ਤੇ ਪੈਰ ਵਿੱਚ ਰਾਰਾ ਲੱਗਾ, ਇਹ ਉਚਾਰਨ ਕਰਨਾ ਹੈ। ਸਰਵਣ ਬੀਜ ਨਹੀਂ ਕਹਿ ਜਾਣਾ, ਧਿਆਨ ਰੱਖਣਾ। ਫਿਰ ਸਰਣਵਤ, ਸਰਣਵਤ ਇਹ ਕਈ ਥਾਂ ਤੇ ਪਾਠ ਆਵੇਗਾ ਇਹ। ਸਰਣਵਤ ਬੀਜ ਚਲਾਏ ਬੀੜੇ ਰਾਏ ਦੇ ਸੰਜ ਪਟੇਲਾ ਪਾਏ ਚਿਲਕਤ ਟੋਪੀਆਂ ਲੁੱਜਣ ਨੂੰ ਅਰੜਾਏ, ਲੁੱਜਣ ਕੱਸ ਕੇ ਅਰੜਾਏ ਰਾਕਸ ਰੋਹਲੇ, ਰੋਹਲੇ ਹਾਹੇ ਦੀ ਆਵਾਜ਼ ਉਚਾਰਨ ਹੋਵੇ, ਰੋਲੇ ਨਹੀਂ ਕਹਿ ਦੇਣਾ, ਰੋਹਲੇ। ਕਦੇ ਨਾ ਕਿਨੈ ਹਟਾਏ, ਕਿਨੇ ਨਹੀਂ ਪੜਨਾ, ਕਿਨੈ ਦਲਾਵਾਂ ਦੇ ਨਾਲ। ਜੁੱਧ ਮਚਾਏ ਕੈ ਮਿਲ ਤੇਈ ਦਾਨੋ ਆਏ ਹੁਣ ਸੰਗਰ ਦੇਖਣਾ ਪੌੜੀ।
ਦੈਤੀ ਡੰਡ ਉਭਾਰੀ ਨੇੜੇ ਆਏ ਕੈ, ਉਭਾਰੀ ਇੱਥੇ ਵਿਸਰਾਮ ਹੈ, ਨੇੜੇ, ਨੇੜੇ ਨਹੀਂ ਪੜ੍ਹ ਦੇਣਾ, ਨੇੜੇ ਆਏ ਕੈ, ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ। ਸਿੰਘ ਕਰੀ ਅਸਵਾਰੀ ਦੁਰਗਾ ਸੋਰ ਸੁਣ, ਖੱਬੈ ਤਲਾਵਾਂ ਦੇ ਨਾਲ, ਖੱਬੈ ਦਸਤ ਉਭਾਰੀ ਗਦਾ ਫਿਰਾਏ ਕੈ, ਸੈਨਾ ਸਭ ਸੰਘਾਰੀ ਸਰਣਵਤ ਬੀਜ ਦੀ, ਫਿਰ ਪਾਠ ਇਹ ਆ ਗਿਆ, ਸਰਣਵਤ ਬੀਜ ਦੀ ਜਨ ਮਦ ਖਾਏ ਮਦਾਰੀ ਘੁੰਮਣ ਸੂਰਮੇ। ਅਗਣਤ, ਇਹਨੂੰ ਅਗਣਤ ਨਹੀਂ ਪੜ੍ਹਨਾ, ਇਹ ਕਈ ਥਾਂ ਤੇ ਸ਼ਬਦ ਗੁਰਬਾਣੀ ਵਿੱਚ ਵੀ ਆਇਆ ਸੰਗਤ ਜੀ। ਆਪਾਂ ਜੇ ਸੁਖਮਨੀ ਸਾਹਿਬ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਕਈ ਵਾਰ ਆਇਆ, ਪਰ ਸੰਗਤਾਂ ਇਹਨੂੰ ਅਗਣਤ ਪੜ੍ਹ ਜਾਂਦੀਆਂ, ਧਿਆਨ ਰੱਖਣਾ ਅਗਣਤ। ਅਗਣਤ ਪਾਉ ਪਸਾਰੀ ਰੁਲੇ ਆਹਾਰ ਆਹਾੜ ਵਿੱਚ ਜਾਪੈ, ਜਾਪੇ ਨਹੀਂ ਪੜ੍ਹਨਾ, ਜਾਪੈ ਦਲਾਵਾਂ ਦੇ ਨਾਲ, ਜਾਪੈ ਖੇਡ ਖਿਡਾਰੀ ਸੁੱਤੇ ਫਾਗ ਨੂੰ ਸਰਣਵਤ ਬੀਜ, ਇਹ ਫਿਰ ਪਾਠ ਸੰਗਤ ਜੀ ਕਈ ਵਾਰ ਆਇਆ, ਧਿਆਨ ਰੱਖਣਾ, ਸਰਣਵਤ ਬੀਜ, ਸਰਣਵਤ ਬੀਜ ਹਕਾਰੇ ਰਹਿੰਦੇ ਸੂਰਮੇ ਜੋਧੇ ਜੇੜ ਮੁਨਾਰੇ ਦਿਸਣ ਖੇਤ ਵਿੱਚ ਸਭਨੀ ਦਸਤ ਉਭਾਰੇ ਤੇਗਾਂ ਤੂਹੇ ਕੈ, ਧੱਦੇ ਦਲੈਂਕੜ ਹਾਹੇ ਨੂੰ ਸਿਆਰੀ ਤੂਹੇ ਕੈ। ਮਾਰੋ ਮਾਰ ਪੁਕਾਰੇ ਆਏ ਸਾਹਮਣੇ, ਸਾਹਮਣੇ ਪਾਠ ਪਾਦਾ ਹੈ, ਥੱਲੇ ਹਾਹਾ ਲੱਗਾ ਹੈ, ਸਾਹਮਣੇ ਸੰਝਾਂ ਤੇ ਠਣਕਾਰੇ ਤੇਗੀ ਉੱਭਰੇ, ਉਹ ਭਰੇ ਨਹੀਂ ਕਹਿ ਦੇਣਾ, ਉੱਭਰੇ ਕੱਸ ਕੇ। ਘਾਟ ਘੜਨ ਠਠਿਆਰੇ ਜਾਣ ਬਣਾਏ ਕੈ, ਘਾਟ ਘੜਨ ਠਠਿਆਰੇ ਜਾਣ ਬਣਾਏ ਕੈ। ਸੋ ਸੰਗਤ ਜੀ 35 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।